ਹਾਂਜੀ, ਪਿਛਲੇ ਦਿਨੀ ਫਾਰਮਿੰਗ ਪ੍ਰੋਟੈਸਟ ਜਿਹੜਾ ਇੱਥੇ ਵੈਸਟਰਨ australia ਵਿੱਚ ਬਹੁਤ ਵੱਡੇ ਪੱਧਰ ਤੇ ਕੱਢਿਆ ਗਿਆ ਤੇ ਸੌਵਾਂ ਦੇ ਹਿਸਾਬ ਨਾਲ ਇੱਥੇ ਜਿਹੜੇ ਕਿਸਾਨ ਆ ਉਹਨਾਂ ਨੇ ਆਪਣਾ ਪ੍ਰਦਰਸ਼ਨ ਕੀਤਾ ਤੇ ਉਹ ਆਪਣੇ ਵਹੀਕਲਾਂ ਤੇ ਲੈ ਕੇ, ਟਰੱਕ, ਕੋਈ ਯੂਟ, ਜੋ ਵੀ ਉਹਨਾਂ ਕੋਲ ਸੀਗਾ, ਉਹਨਾਂ ਨੇ ਲੈ ਕੇ ਪੂਰੇ ਪਰਥ ਸਿਟੀ ਦੇ ਵਿੱਚ ਤੇ ਪਰਥ ਦੇ ਵਿੱਚ ਵੱਡੇ ਪੱਧਰ ਤੇ ਮਾਰਚ ਕੱਢਿਆ। ਤੇ ਉਹਨਾਂ ਦੇ ਵਿੱਚ ਆਪਣੇ ਕਿਸਾਨਾਂ ਦੀ ਸਪੋਰਟ ਕਰਨ ਪਹੁੰਚੇ ਸੀ ਸਾਡੇ ਪਰਮਿੰਦਰ ਸਿੰਘ ਮੰਝ ਹੋਣੀ, ਜਿਹੜੇ ਸਾਡੇ punjab ਤੋਂ ਬਿਲੋਂਗ ਕਰਦੇ ਆ, ਪਰ ਇਹਨਾਂ ਦੇ ਕਾਰੋਬਾਰ ਜਿਹੜੇ ਆ ਉਹ ਕੰਟਰੀ ਸਾਈਡ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਬਾਹਰ ਸਿਟੀ ਤੋਂ ਬਾਹਰ ਜਿਹੜੇ ਉਹਨਾਂ ਦੇ ਕਾਰੋਬਾਰ ਆ। ਸੋ ਉਹਨਾਂ ਕੋਲ ਪੁੱਛਦੇ ਆ ਵੀ ਜੇ ਜਿਹੜੀ ਤੁਸੀਂ ਇਹ ਕਿਉਂ ਸਪੋਰਟ ਕਰਨ ਪਹੁੰਚੇ ਆ ਤੇ ਇਹ ਜਿਹੜੀ ਸਪੋਰਟ ਆ ਜਿਹੜੀ ਆ ਤੁਹਾਡੀ ਕਿਉਂ ਕਰਨੀ ਬਣਦੀ ਆ, ਕਿਉਂਕਿ ਫਾਰਮਰਾਂ ਦੁਆਰਾ ਜਿਹੜਾ Keep Sheep ਨਾਂ ਦਾ ਜਿਹੜਾ ਉਹ ਜਿਹੜਾ ਨਾਅਰਾ ਦਿੱਤਾ ਗਿਆ ਵਾ, ਉਸ ਚੀਜ਼ ਉਸ ਸਲੋਗਨ ਦੇ ਥੱਲੇ ਆਪਣੇ ਜਿਹੜੇ ਕਿਸਾਨ ਜਿਹੜੇ ਆ ਉਹਨਾਂ ਨੇ ਮਾਰਚ ਕੱਢਿਆ ਤੇ ਕਿਸਾਨ ਬਹੁਤ ਅਪਸੈਟ ਸੀ ਮੌਜੂਦਾ ਸਰਕਾਰ ਦੀ ਪਾਲਿਸੀ ਦੇ ਨਾਲ ਕਿ ਜਿਹੜੀ Keep Sheep ਆ ਉਹਨੂੰ ਰੱਖਿਆ ਜਾਵੇ ਤੇ ਜਿਹੜੀ ਲਾਈਵ ਐਕਸਪੋਰਟ ਹੈ, ਜਿਹੜਾ ਸ਼ੀਪ ਦਾ ਬਾਹਰਲੇ ਮੁਲਕਾਂ ਨੂੰ ਜਿਹੜਾ ਐਕਸਪੋਰਟ ਕੀਤਾ ਵਾ ਜਾਣਾ, ਉਹ ਬੰਦ ਨਹੀਂ ਹੋਣਾ ਚਾਹੀਦਾ। ਸੋ ਇਹਨਾਂ ਨੂੰ ਪੁੱਛਦੇ ਆ ਵੀ ਕੀ ਕਾਰਨ ਆ, ਵੀ ਇਹਦੇ ਨਾਲ ਕੀ ਪ੍ਰਭਾਵ ਹੋਊਗਾ ਜੇ ਜਿਹੜੀਆਂ ਭੇਡਾਂ ਰੱਖਣੀਆਂ, ਜਿਹੜੀਆਂ ਜਿਹੜੇ ਭੇਡਾਂ ਥੋੜ੍ਹੀ ਜਿਹੜੀਆਂ ਬਾਹਰ ਮੁਲਕਾਂ 'ਚ ਭੇਜਣੀਆਂ ਬੰਦ ਹੋ ਗਈਆਂ ਤੇ ਉਹਦੇ ਨਾਲ ਕਿ- ਕਿੰਨਾ ਕੁ ਨੁਕਸਾਨ ਹੋਊਗਾ ਵੈਸਟਰਨ australia ਨੂੰ ਖਾਸ ਕਰਕੇ। ਹਾਂਜੀ, ਪਰਮਿੰਦਰ ਸਿੰਘ ਮਾਨ ਜੀ, ਤੁਹਾਡਾ ਸਵਾਗਤ ਆ। ਜਿਹੜਾ ਇਹ ਕਿਸਾਨਾਂ ਦੇ ਨਾਲ ਤੁਸੀਂ ਸਾਥ ਦਿੱਤਾ ਵਾ ਤੇ ਜਿਹੜਾ ਜਿਹੜੀ ਸ਼ੀਪ ਦੀ ਲਾਈਵ ਐਕਸਪੋਰਟ ਜਿਹੜੀ ਆ ਉਹ ਬੰਦ ਕਰਨ ਦੇ ਉੱਤੇ ਜਿਹੜੀ ਗੱਲਬਾਤ ਹੋ ਰਹੀ ਆ ਜਾਂ ਕਾਨੂੰਨ ਬਣ ਰਿਹਾ ਵਾ, ਜੋ ਵੀ ਸਾਹਮਣੇ ਆ ਆਪਣੇ, ਤੇ ਇਹਦੇ ਨਾਲ ਕੀ ਨੁਕਸਾਨ ਹੋਊਗਾ ਜੀ ਤੇ ਤੁ- ਤੁਹਾਨੂੰ ਕੀ ਤੁਸੀਂ ਕਿਵੇਂ ਦੇਖਦੇ ਚੀਜ਼ ਨੂੰ?
ਭਾਜੀ, ਹੁਣ ਕੋਈ ਵੀ ਇੱਕ ਕਿੱਤਾ ਹੁੰਦਾ ਨਾ, ਉਹਦੇ ਨਾਲ ਰਿਲੇਟਡ ਹੋਰ ਕਈ ਕਿੱਤੇ ਹੁੰਦੇ ਆ।
ਜੀ ਜੀ।
ਹੁਣ ਜਿੱਦਾਂ ਸ਼ੀਪ ਦਾ ਕਿੱਤਾ ਆ ਨਾ, ਸ਼ੀਪ ਦੇ ਨਾਲ ਹੁਣ ਸ਼ੀਪ ਪੈਦਾ ਹੋਣ ਤੋਂ ਲੈ ਕੇ ਉਹਨੂੰ ਵੱਢਣ ਤੱਕ ਤੇ ਕਿੰਨੀਆਂ ਚੀਜ਼ਾਂ ਇਨਵੋਲਵ ਆ ਵਿੱਚ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਜੀ ਜੀ।
ਹੁਣ ਉਹਨਾਂ ਦੇ ਵਿੱਚ ਜਿੱਦਾਂ ਹੁਣ ਸ਼ੀਪ ਪੈਦਾ ਹੋਈ ਆ, ਪਹਿਲਾਂ ਉਹਦੀ ਟੇਲਿੰਗ ਕਰਦੇ ਆ, ਜਿਹੜੀ ਉਹਦੀ ਪੂਛ ਵੱਢਦੇ ਆ, ਉਹਦੇ ਕੰਨ 'ਚ ਟੈਗ ਪਾਉਂਦੇ ਆ, ਠੀਕ ਆ, ਉਹ ਰੋਜ਼ਗਾਰ ਗਿਆ।
ਹਾਂਜੀ। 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 ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਵੱਡੀਆਂ ਹੁੰਦੀਆਂ ਆ, ਮੋਸਟਲੀ
ਨਹੀਂ, ਰੋਜ਼ਗਾਰ ਤਾਂ ਗਿਆ ਕਿ ਲੋਕਾਂ ਨੇ ਭੇਡਾਂ ਪਾਲਣੀਆਂ ਬੰਦ ਕਰ।
ਭੇਡਾਂ ਪਾਲਣੀਆਂ ਬੰਦ ਕਰ ਦੇਣੀਆਂ ਫਾਰਮਰਸ ਨੇ।
ਅੱਛਾ, ਓਕੇ ਓਕੇ।
ਫਿਰ ਉਸ ਤੋਂ ਬਾਅਦ ਸ਼ੀਰਿੰਗ ਟੀਮਾਂ ਆ।
ਹਾਂਜੀ।
ਸ਼ੀਰਿੰਗ ਮਤਲਬ ਕਿ ਭੇਡਾਂ ਨੂੰ ਇੱਥੇ ਮੁੰਨਦੇ ਆ, ਉੱਨ ਲਾਉਂਦੇ ਆ ਜਿਹੜੀ ਹੈ ਨਾ, ਉਹਦੇ ਵਿੱਚ ਹਰ ਪਿੰਡ ਦੇ ਵਿੱਚ ਪੰਜ ਤੋਂ ਦਸ ਟੀਮਾਂ ਹੁੰਦੀਆਂ ਆ।
ਜਿਹੜੀ ਉੱਨ ਲਾਉਂਦੇ ਉਹਨਾਂ ਦੀ। ਹਾਂਜੀ ਹਾਂਜੀ। ਹਾਂਜੀ, ਮੈਂ
ਹਰ ਟੀਮ 'ਚ ਦਸ ਬੰਦੇ ਹੁੰਦੇ ਆ ਉਸ ਟੀਮ ਦੇ ਵਿੱਚ।
ਮੈਂ ਸਮਝ ਗਿਆ ਤੁਹਾਡੀ ਗੱਲ ਵੀ ਉਹਦੇ ਨਾਲ ਜੁੜੇ ਜਿੰਨੇ ਵੀ ਕਿੱਤੇ ਆ ਉਹ ਖਤਮ ਹੋ ਜਾਣੇ ਆ।
ਹਾਂਜੀ,
ਹੁਣ ਇੱਕ ਮਿੰਟ, ਮੈਂ ਤੁਹਾਡੀ ਗੱਲ ਵਿੱਚ ਟੋਕਦਾ, ਸੋਰੀ।
ਕਾਰਨ ਹੈ ਵੀ ਉਹਨਾਂ ਨੇ ਕਿਹਾ ਵੀ ਲਾਈਵ ਐਕਸਪੋਰਟ ਜਿਹੜਾ ਨਹੀਂ ਕਰਨਾ, ਉਹ ਜਿਹੜਾ ਮੀਟ ਆ ਉਹਨੂੰ ਤੁਸੀਂ ਸਿੱਧਾ ਐਕਸਪੋਰਟ ਕਰ ਸਕਦੇ ਬਾਹਰਲੇ ਮੁਲਕਾਂ ਨੂੰ।
ਹਾਂਜੀ। ਹਾਂਜੀ।
ਕੀ ਜਿਹੜਾ ਇਹ ਮੀਟ ਆ, ਇਹਨੂੰ ਪ੍ਰਾਈਸ ਜਿਹੜਾ ਐਕਸਪੋਰਟ ਆਪਣਾ ਜਿਹੜਾ ਮੀਟ ਦਾ ਪ੍ਰਾਈਸ ਆ ਜਿਹੜਾ ਅਫੋਰਡ ਕਰ ਸਕਦੇ ਆ ਆਪਣੇ ਲੋਕ? ਨਹੀਂ, ਫਿਰ ਜਦੋਂ ਮਹਿੰਗਾ ਹੋਊਗਾ।
ਜਦੋਂ ਭਾਜੀ ਇੱਥੇ ਤੁਸੀਂ ਨਾ, ਮੈਂ ਵੈਸਟਰਨ australia ਦੀ ਗੱਲ ਕਰਦਾ, ਮੈਂ ਪੰਜ ਐਬੋਟਾਰ ਇਦਾਂ ਜਾਣਦਾ ਜਿੱਥੇ ਮੀਟ ਵੱਢਦੇ, ਉਹਨੂੰ ਐਬੋਟਾਰ ਕਹਿੰਦੇ ਇੱਥੇ ਨਾ।
ਜੀ ਜੀ ਜੀ।
ਉੱਥੇ ਜ਼ਿਆਦਾਤਰ ਉਹ ਜਿਹੜੀਆਂ ਕੰਪਨੀਆਂ ਨੇ, ਸਾਊਦੀ ਅਰੇਬੀਅਨ ਕੰਪਨੀਆਂ ਓਨ ਕਰਦੀਆਂ ਇਹਨੂੰ, ਔਰ ਇੰਟਰਨੈਸ਼ਨਲ ਵਰਕਫੋਰਸ ਆ ਉੱਥੇ ਸਾਰੀ ਦੀ ਸਾਰੀ, ਜਿਹੜੇ ਚਾਹੇ ਸੋਲੋਮਨ ਆਈਲੈਂਡ ਤੋਂ, ਫਿਜੀ ਆਈਲੈਂਡ ਤੋਂ, ਜਿੰਨੇ ਵੀ ਆਈਲੈਂਡ ਆ ਸਾਰੇ ਉੱਥੋਂ ਹੀ ਆ ਬੰਦੇ ਉਹ, ਕਿਉਂਕਿ ਉਹ ਮੇਰੀ ਵੀ ਦੁਕਾਨ ਉੱਥੇ ਆ, ਸਾਡੇ ਕੋਲ ਉਹ ਖਾਣ ਪੀਣ ਆਉਂਦੇ ਆ।
ਹਾਂਜੀ। ਹਾਂਜੀ। ਜੀ। ਅੱਛਾ ਜੀ, ਜਿਹੜੇ ਫਾਰਮਰ ਜਿਹੜੇ ਆ
ਤੇ ਜੇ ਜਿਹੜੇ ਕੰਮ ਕਰਦੇ ਉਹਨਾਂ ਮੀਟਾਂ ਦੁਕਾਨ ਉਹਨਾਂ ਦੇ ਉੱਤੇ ਜੇ ਫੈਕਟਰੀਆਂ 'ਚ, ਤੇ ਜਿਹੜੇ ਇੰਜੀਨੀਅਰ ਵਗੈਰਾ ਆ ਉਹ ਸਾਰੇ ਚਾਈਨਾ ਦੇ ਆ ਜਾਂ ਫਰਾਂਸ ਦੇ ਆ ਜਾਂ ਆਪਣੇ ਪਾਕਿਸਤਾਨ ਤੋਂ ਬਹੁਤ ਜ਼ਿਆਦਾ ਇੰਜੀਨੀਅਰ ਆ, ਇਮੀਗ੍ਰੈਂਟ ਜਿਹੜੇ ਉਹਨਾਂ ਫੈਕਟਰੀਆਂ 'ਚ ਕੰਮ ਕਰਦੇ ਆ।
ਫੈਕਟਰੀ ਕੰਮ ਕਰਦੇ ਆ, ਇਮੀਗ੍ਰੈਂਟ ਆ ਜੀ।
ਉਹ ਉਹਨਾਂ ਦੀ ਇੰਨੀ ਕਪੈਸਿਟੀ ਨਹੀਂ ਹੈਗੀ ਜਿੰਨੀ ਸਾਡੇ ਕੋਲ ਇੱਥੇ ਤੇਰਾਂ ਮਿਲੀਅਨ ਤੋਂ ਜ਼ਿਆਦਾ ਸ਼ੀਪ ਆ ਵੈਸਟਰਨ australia 'ਚ ਇਕੱਲੀ ਭੇਡਾਂ।
ਭੇਡਾਂ। ਹੂੰ।
ਉਹਨਾਂ ਦੀ ਇੰਨੀ ਕਪੈਸਿਟੀ ਨਹੀਂ ਹੈਗੀ ਉਹ ਇੰਨਾ ਜ਼ਿਆਦਾ ਜਾਨਵਰ ਉਹ ਕੱਟ ਸਕਣ, ਚੱਕ ਸਕਣ।
ਮਤਲਬ ਇਹਨਾਂ ਲੋਡ ਚੱਕ ਸਕਣਾ ਉਹ।
ਇੱਕ ਸ਼ਿਫਟ ਵੀ ਚਲਾਉਣੀ ਉਹਨਾਂ ਨੂੰ ਮੁਸ਼ਕਲ ਹੋ ਰਹੀ ਹੈ, ਦੋ ਜਾਂ ਤਿੰਨ ਸ਼ਿਫਟਾਂ।
ਇਹ ਫੈਕਟਰੀਆਂ ਕਿੱਥੇ ਆ ਜੀ? ਕਿੱਥੇ ਫੈਕਟਰੀ?
ਇੱਕ ਕੋਜਨਪ ਹੈਗੀ ਆ ਬੇਫਰਡ, ਵੈਮਕੋ ਹੈਗੀ ਆ ਕਟੈਨਿੰਗ ਹੈਗੀ ਆ, ਮਾਊਂਟ ਬਾਰਕਰ ਦੇ ਸਾਊਥ 'ਚ ਹੈਗੀ ਆ, ਨੈਰੋਜਨ ਹੈਗੀ ਆ, ਇੱਥੇ ਈਸਟ ਆਫ ਪਰਥ ਵੀ ਇੱਕ ਹੈਗੀ।
ਹਾਂਜੀ। ਹਾਂਜੀ।
ਇਹ ਪੰਜ ਦੀਆਂ ਪੰਜ ਤਾਂ ਸਾਊਦੀ ਅਰੇਬੀਅਨ ਕੰਪਨੀ ਓਨ ਕਰਦੀਆਂ ਆ।
ਜੀ।
ਹੁਣ ਜਦੋਂ ਜ- ਜਿੱਦਾਂ ਮੈਂ ਕਿਹਾ ਇਹਦੇ ਨਾਲ ਕਈ ਕਿੱਤੇ ਰਿਲੇਟਡ ਆ, ਠੀਕ ਆ, ਟੈਗਿੰਗ ਤੋਂ, ਟੇਲਿੰਗ ਤੋਂ, ਸ਼ੀਰਿੰਗ, ਫਿਰ ਟਰੱਕ ਡਰਾਈਵਰ, ਕਿੰਨਾ ਟਰੱਕ ਚੱਲਦਾ ਆ, ਉਹਨਾਂ ਦੀਆਂ ਫੈਮਲੀਆਂ ਵੀ ਉਸੇ ਪਿੰਡ 'ਚ ਰਹਿਣ ਡਈਆਂ ਆ, ਕਿੰਨਾ ਬੇਰੋਜ਼ਗਾਰ ਵੱਧ ਜਾਣੀ ਆ ਇਹਨਾਂ ਚੱਕਰਾਂ ਦੇ ਕਾਰਨ।
ਹਾਂਜੀ। ਸਮਝ ਗਏ। ਹਾਂਜੀ। ਹਾਂਜੀ। ਹਾਂਜੀ, ਪਰ ਜਿਹੜੀ ਗਵਰਨਮੈਂਟ ਹੈ ਉਹ ਇਹ ਚਾਹੁੰਦੀ ਹੈ ਵੀ ਲਾਈਵ ਐਕਸਪੋਰਟ ਨਾ ਕਰੋ, ਜਿਉਂਦੀਆਂ ਨਾ ਭੇਜੋ, ਸ- ਮਾਰ ਕੇ ਭੇ- ਮਤਲਬ ਕੱਟ ਕੇ ਉਹਨਾਂ ਨੂੰ ਮੀ- ਮੀ- ਮੀਟ ਭੇਜੋ।
ਮਾਰ ਕੇ ਭੇਜੋ, ਕੱਟ ਕੇ ਭੇਜੋ।
ਇਹ ਜਿਹੜਾ ਖਰਚਾ ਵਾ ਉਹ ਕਿਸਾਨ ਅਫੋਰਡ ਨਹੀਂ ਕਰ ਸਕਦੇ, ਤੁਹਾਡਾ ਕਹਿਣ ਦਾ ਮਤਲਬ ਇਹੀ ਆ ਫਿਰ?
ਕਿਸਾਨ ਤਾਂ ਭਾਜੀ ਦੇਖੋ ਹੁਣ ਮਾਰਕੀਟ ਇੱਕ ਹੀ ਰਹਿ ਗਈ ਹੁਣ, ਮਾਰਕੀਟ ਹੁਣ ਵੈ- ਇੱਥੇ australia ਦੀ ਰਹਿ ਗਈ, ਹੁਣ ਉਹ ਕਿਤੇ ਲਾਈਵ ਭੇਜ ਨਹੀਂ ਸਕਦੇ।
ਹਾਂਜੀ। ਹਾਂਜੀ। ਜੀ।
ਤੇ ਹੁਣ ਇੱਥੇ ਦੀ ਮਾਰਕੀਟ, ਇੱਥੇ ਦੀ ਕੰਪਨੀ ਆਇਆ, ਜਿੰਨਾ ਮਰਜ਼ੀ ਮਾਲ ਚੱਕਣ, ਜਿੱਦਾਂ ਆਪਣਾ ਕਿਸਾਨਾਂ ਦਾ ਹਾਲ ਅਹ, ਮਤਲਬ ਕਣਕ ਦਾ ਜਾਂ ਝੋਨੇ ਦਾ, ਗਵਰਨਮੈਂਟ ਹੀ ਤੈਅ ਕਰਦੀ ਆ, ਫਿਰ ਉਹ ਗਵਰਨਮੈਂਟ ਜੋ ਮਰਜ਼ੀ ਤੈਅ ਕਰੀ ਜਾਵੇ।
ਹਾਂਜੀ। punjab 'ਚ। ਹਾਂਜੀ। ਹਾਂਜੀ, ਮਤਲਬ
ਇੱਥੇ ਵੀ ਉਹੀ ਫੈਕਟਰੀਆਂ ਤੈਅ ਕਰਨਗੀਆਂ ਵੀ ਕਿੰਨੇ ਨੂੰ ਸ਼ੀਪ ਚੱਕਣੀ ਅਸੀਂ।
ਮਤਲਬ ਜਦੋਂ ਬਾਹਰ ਨਹੀਂ ਜਾਣਗੀਆਂ ਤੇ ਫਿਰ ਇੱਥੇ ਰੋਲੂਗਾ ਕੰਮ, ਹਨਾ?
ਰੁਲੂਗਾ ਇੱਥੇ।
ਹਾਂਜੀ। ਸੋ ਮਤਲਬ ਜਿਹੜੀ ਗਵਰਨਮੈਂਟ ਜਿਹੜੀ ਮੌਜੂਦਾ ਇਹ ਚਾਹੁੰਦੀ ਆ ਵੀ ਆਪਣੀ ਜਿਹੜੀ ਆ ਦੂਸਰਾ ਵੀ ਜਿਹੜਾ ਮੀਟ ਆ ਉਹਨੂੰ ਕੱਟ ਕੇ ਜ਼ਰੂਰ ਐਕਸਪੋਰਟ ਕਰੋ, ਪਰ ਲਾਈਵ ਨਾ ਭੇਜੋ, ਕਹਿਣਾ ਚਾਹੁੰਦੇ ਇਹੀ ਹੈ ਨਾ?
ਮੇਰਾ ਮੇਰਾ ਸਿਰਫ ਗਵਰਨਮੈਂਟ ਨੂੰ ਇੱਕੋ ਹੀ ਕੁਐਸਚਨ ਹੈ ਭਾਈ, ਮੈਂ ਮਤਲਬ ਕਿ ਮੈਂ ਮਤਲਬ ਮੈਂ ਗਵਰਨਮੈਂਟ ਦੀ ਗੱਲ ਮੰਨ ਸਕਦਾ ਹਾਂ, ਪਰ ਗਵਰਨਮੈਂਟ ਮੈਨੂੰ ਪ੍ਰੂਫ ਤਾਂ ਕਰੇ।
ਹਾਂਜੀ। ਹਾਂਜੀ। ਇਹ ਪ੍ਰੋਟੈਸਟ ਕਿਹੜੀ ਪਾਰਟੀ ਦੇ ਖਿਲਾਫ ਹੈ ਜੀ ਜਿਹੜਾ ਇਹ?
ਇਹ ਇਹ ਪਾਰਟੀ ਦੇ ਖਿਲਾਫ ਨਹੀਂ ਭਾਜੀ, ਜਿਹੜੀ ਲੇਬਰ ਗਵਰਨਮੈਂਟ ਨੇ ਇੱਕ ਨੀਤੀ ਬਣਾਈ ਹੈ ਨਾ, ਉਹਦੇ ਖਿਲਾਫ ਆ।
ਅੱਛਾ, ਉਹਦੇ ਖਿਲਾਫ ਆ। ਠੀਕ ਹੈ ਜੀ।
ਇਹਦੇ ਵਿੱਚ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਰੇ ਲੋਕ ਆ ਰਹੇ ਆ।
ਤੁਸੀਂ ਵੀ ਕਿਸੇ ਪਾਰਟੀ ਨੂੰ ਬਿਲੋਂਗ ਕਰਦੇ ਆ?
ਮੈਂ ਵੀ ਪਾਰਟੀ ਨੂੰ ਬਿਲੋਂਗ ਕਰਦਾ ਹਾਂ, ਪਰ ਅਸੀਂ ਜਿੰਨੇ ਵੀ ਸਾਰੇ ਬੰਦੇ ਆ ਨਾ, ਪਾਰਟੀ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਆ ਰਹੇ ਇੱਕ ਮੰਚ ਤੇ ਬਈ ਇਹ ਚੀਜ਼ ਸਹੀ ਨਹੀਂ ਹੈਗੀ ਜੋ ਗਵਰਨਮੈਂਟ ਸੋਚ ਰਹੀ ਆ, ਕਿਉਂਕਿ ਪਹਿਲਾਂ ਸਾਰਾ ਤੁਸੀਂ ਪੂਰਾ ਇਨਫਰਾਸਟ੍ਰਕਚਰ ਬਣਾਓ ਵੀ ਆਹ ਅਸੀਂ ਇਨਫਰਾਸਟ੍ਰਕਚਰ ਬਣਾਤਾ ਆ, ਹੁਣ ਅਸੀਂ ਪਾਲਿਸੀ ਲਾਗੂ ਕਰਨ ਲੱਗੇ ਆ, ਜਿਹੜੇ ਹੁਣ ਉਹਦੇ ਮੋਹਤਬਾਰ ਬੰਦੇ ਉਹਨਾਂ ਨੂੰ ਸਮਝਾ ਦਿਓ ਤੇ ਆਪਣੇ ਆਪ ਸਭ ਕੁਝ ਸਹੀ ਆ।
ਹਾਂਜੀ। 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 ਕਰ ਰਹੀ, ਹਾਂਜੀ। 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 ਹਾਂਜੀ।
ਹੁਣ ਤੁਹਾਡੇ ਕੋਲ ਉਹ ਚੀਜ਼ਾਂ ਮੈਂ ਦੇਖਦਾ ਪਿਆ ਨਾ ਉੱਥੇ, ਉਹ ਉਹਨਾਂ ਕੋਲ ਉਨਾ ਹੈ ਹੀ ਨਹੀਂ, ਸਾਧਨ ਹੀ ਹੈ ਨਹੀਂ ਗੇ ਇੱਥੇ ਕੱਟ ਕੇ।
ਠੀਕ ਹੈ ਜੀ।
ਜੇ ਤੁਹਾਡੇ ਕੋਲ ਮੈਨ ਪਾਵਰ ਹੀ ਹੈ ਨਹੀਂ ਗੀ ਇੱਥੇ, ਤੁਸੀਂ ਕੱਟ ਕਿੱਥੋਂ ਲਓਗੇ?
ਹਾਂਜੀ। ਹਾਂਜੀ।
ਜਦੋਂ ਤੁਸੀਂ ਮੈਨ ਪਾਵਰ, ਹੁਣ ਲੇਬਰ ਗਵਰਨਮੈਂਟ ਆ, ਪਝੱਤਰ ਹਜ਼ਾਰ ਤੋਂ ਅੱਸੀ ਹਜ਼ਾਰ ਤੋਂ ਘੱਟ ਤੁਸੀਂ ਬੰਦਾ ਸਪਾਂਸਰ ਨਹੀਂ ਕਰ ਸਕਦੇ, ਤੁਸੀਂ ਕਿੱਥੋਂ ਕੰਪੀਟ ਕਰ ਲਓਗੇ ਮਾਰਕੀਟ?
ਮਤਲਬ ਕਹਿਣ ਦਾ ਮਤਲਬ ਵੀ ਲਾਈਵ ਐਕਸਪੋਰਟ ਜਿਹੜੀ ਆ ਉਹ ਬੰਦ ਨਹੀਂ ਹੋਣੀ ਚਾਹੀਦੀ।
ਬੰਦ ਨਹੀਂ ਹੋਣੀ ਚਾਹੀਦੀ,
ਜੇ ਬੰਦ ਕਰਨੀ ਆ ਤਾਂ ਉਹਦਾ ਕੋਈ ਇਲਾਜ ਕੱਢੋ ਵੀ ਉਹ ਜਿਹੜੀ ਇੰਨੀਆਂ ਭੇਡਾਂ ਵਾ, ਕਿੰਨੀਆਂ ਮਿਲੀਅਨ ਦੱਸਿਆ ਤੁਸੀਂ?
ਇਲਾਜ ਕੱਢੋ। ਤੇਰਾਂ ਮਿਲੀਅਨ ਪਲੱਸ ਹੈ ਇੱਥੇ ਡਬਲਯੂ ਏ 'ਚ
ਤੇਰਾਂ ਮਿਲੀਅਨ ਦੇ ਉਹ ਜਿਹੜੇ ਜਾਨਵਰ ਆਪਣਾ ਇੱਥੇ ਪਾਲਦੇ ਆ ਤੇ ਉਹਨੂੰ ਕਿੱਦਾਂ ਉਹਦੀ ਆਪਾਂ ਖਪਤ ਕਰਨੀ ਆ।
ਖਪਤ ਕਰਨੀ ਆ।
ਸੋ ਮਿਹਰਬਾਨੀ, ਤੁਸੀਂ ਸਪੋਰਟ ਕੀਤੀ ਆ ਤੇ thank you hanji Punjab ਤੇ ਆ ਕੇ ਬੋਲਣ ਲਈ ਮਿਹਰਬਾਨੀ।
ਤੇ ਇਹ ਇਹੀ ਭਾਜੀ ਫਿਰ ਮੈਂ ਦੁਬਾਰਾ ਕਹੂੰਗਾ ਵੀ ਇਹਦੇ ਨਾਲ ਕੀ ਕੰਪੀਟੀਸ਼ਨ ਖਤਮ ਹੋ ਰਿਹਾ ਆ, ਮੋਨੋਪੋਲੀ ਵੱਧ ਜਾਣੀ ਆਹੀ ਇੱਕੋ ਹੀ ਕੰਪਨੀ ਤਾਂ ਸਭ ਕੁਝ ਓਨ ਕਰ ਰਹੀ ਹੈ ਇੱਥੇ।
ਹਾਂਜੀ। ਹਾਂਜੀ। ਹਾਂਜੀ।
ਹੁਣ ਉਹਦੀ ਮਰਜ਼ੀ ਹੈ, ਜਿੰਨੇ ਨੂੰ ਮਰਜ਼ੀ ਚੱਕੇ ਸ਼ੀਪ ਉਹ।
ਹਾਂਜੀ ਹਾਂਜੀ।
ਪਰ ਇੱਥੇ ਹੁਣ ਜਿਹੜੀਆਂ ਸ਼ੀਪ ਜਿੱਥੇ ਜਿੱਥੇ ਜ਼ਿਆਦਾ ਇਹ ਲਾਈਵ ਸਟਾਕ ਜ਼ਿਆਦਾ ਕਰਦੇ ਆ, ਇੱਥੇ ਮੀਂਹ ਬਹੁਤ ਘੱਟ ਪੈਂਦਾ।
ਹਾਂਜੀ।
ਤੁਸੀਂ ਦੇਖਣਾ ਸਾਰੀ ਖੇਤੀ ਮੀਂਹ ਤੇ ਆ।
ਜੀ। ਹਾਂਜੀ। ਬੀ ਤੇ।
ਇੱਥੇ ਉਹ ਉਹਨਾਂ ਇਲਾਕਿਆਂ 'ਚ ਉਹ ਸ਼ੀਪ ਜ਼ਿਆਦਾ ਕਰ ਲੈਂਦੇ ਆ, ਜਾਂ ਆ ਜਿਹੜੇ ਤੁਸੀਂ ਦੇਖਿਆ ਹੋਣਾ ਆ ਗਾਵਾਂ, ਇਹ ਜ਼ਿਆਦਾ ਕਰਦੇ ਆ, ਕਿਉਂਕਿ ਤੁਸੀਂ ਦੇਖ ਇੱਧਰ ਉੱਥੇ ਉੱਥੇ ਮੀਂਹ ਹੈ ਨਹੀਂ, ਉਹ ਵਿਚਾਰੀਆਂ ਉਹਨਾਂ ਚੀਜ਼ਾਂ ਤੇ ਚਲੀ ਜਾਂਦੀਆਂ ਤੇ ਉਹਨਾਂ ਦਾ ਕੰਮ, ਹਾਂਜੀ, ਗੁਜ਼ਾਰਾ ਕਰਦੇ ਆ।
ਹਾਂਜੀ, ਉੱਥੇ ਖੇਤੀ ਘੱਟ ਆ। ਹਾਂਜੀ, ਫਿਰ ਉਹ ਗਾਂ ਗਾਵਾਂ ਤੇ ਭੇਡਾਂ ਸਿਰ ਤੇ ਆਪਣਾ ਗੁਜ਼ਾਰਾ ਕਰਦੇ ਆ ਕਿਸਾਨ ਜਿਹੜੇ ਆ।
ਹਾਂਜੀ,
ਠੀਕ ਆ ਜੀ, ਮਿਹਰਬਾਨੀ ਫਿਰ ਇੱਕ ਵਾਰੀ ਤੁਹਾਡੀ। ਤੇ ਤੁਸੀਂ one national nation nation western Australia ਵੱਲੋਂ ਕ- ਕੰਮ ਕਰਦੇ, ਠੀਕ
one nation. ਇਸ ਵੇਲੇ ਇਹ ਭਾਜੀ ਕੰਮ ਜਿਹੜਾ ਪਾਰਟੀ ਤੋਂ ਉੱਪਰ ਉੱਠ ਗਿਆ, ਠੀਕ ਹੈ ਜੀ।
ਨਹੀਂ? ਹਾਂਜੀ, ਉਹ ਤਾਂ ਗੱਲ ਠੀਕ ਹੈ ਜੀ। ਵੈਸੇ ਸਰ ਪੁੱਛ ਰਹੇ ਕਿ ਤੁਸੀਂ ਉਸ ਪਾਰਟੀ ਨਾਲ ਬਿਲੋਂਗ ਕਰਦੇ ਹੋ।
ਹਾਂਜੀ, ਉਸ
ਮਿਹਰਬਾਨੀ, ਪਰ ਜਿਹੜੀ ਕੋਈ ਵੀ ਤੁਸੀਂ ਗੱਲ ਕੀਤੀ, ਹਾਂ, ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕਰਨੀ ਚਾਹੀਦੀ ਆ।
ਹਾਂਜੀ
ਕਿਸਾਨੀ ਕਿੱਤਾ ਜਿਹੜਾ ਸਾਡਾ ਦੁਨੀਆ ਭਰ ਦੇ ਵਿੱਚ ਖਤਰੇ 'ਚ ਆ।
ਹਾਂਜੀ,
ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਤੁਸੀਂ ਆਪਣਾ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕੀਤੀ ਆ। ਗਾਂਹ ਵੀ ਕੋਈ ਜੇ ਕੋਈ ਸੱਜਣ ਮਿਲਿਆ ਤੇ ਉਹਦੇ ਨਾਲ ਆਪਾਂ ਜ਼ਰੂਰ ਵਾਰਤਾਲਾਪ ਕਰਾਂਗੇ।
ਠੀਕ ਹੈ ਜੀ, thank you, thank you.
Thank you ਜੀ, ਮਿਹਰਬਾਨੀ ਤੁਹਾਡੀ ਮਾਨ ਸਾਹਿਬ, ਇੱਕ ਵਾਰ ਫਿਰ thank you.